ਮੈਂ ਕੋਈ ਜ਼ਿਆਦਾ ਗਿਆਨ ਨਹੀਂ ਦੇਣਾ, ਮੈਂ ਤਾਂ ਸਿਰਫ ਦਿਲ ਦੀ ਗੱਲ ਕਰਨੀ ਹੈ। ਕਿਉਂ? ਕਿਉਂਕਿ ਅਸੀਂ ਸਾਰੇ ਕਿਸੇ ਨਾ ਕਿਸੇ ਤਰੀਕੇ ਨਾਲ ਥੱਕ ਗਏ ਹਾਂ, ਸਰੀਰ ਤੋਂ ਨਹੀਂ, ਮਨ ਤੋਂ। ਅਸੀਂ ਹੱਸਦੇ ਵੀ ਹਾਂ, ਗੱਲਾਂ ਵੀ ਕਰਦੇ ਹਾਂ, ਪਰ ਅੰਦਰੋਂ ਕਿਤੇ ਨਾ ਕਿਤੇ ਮਨ 'ਚ ਭਾਰ ਜ਼ਰੂਰ ਹੈ। ਇਹ ਭਾਰ ਕਿੱਥੋਂ ਆਇਆ ਹੈ? ਜ਼ਿੰਦਗੀ ਤੋਂ? ਬਿਲਕੁਲ ਨਹੀਂ। ਇਹ ਭਾਰ ਸਾਡੀ ਸੋਚ ਨੇ ਪਾਇਆ ਹੈ। ਜਦੋਂ ਸਵੇਰੇ ਅੱਖ ਖੁੱਲ੍ਹਦੀ ਹੈ, ਮੋਬਾਈਲ ਹੱਥ 'ਚ ਤੇ ਮਨ ਤੁਰ ਪੈਂਦਾ ਹੈ, ਕੌਣ ਕੀ ਕਰ ਰਿਹਾ ਹੈ, ਕੌਣ ਅੱਗੇ ਨਿਕਲ ਗਿਆ ਹੈ, ਮੇਰੇ ਕੋਲ ਕੀ ਘੱਟ ਹੈ। ਕਿ ਇਸੇ ਦੌੜ ਨੇ ਜ਼ਿੰਦਗੀ ਨੂੰ ਔਖਾ ਬਣਾ ਦਿੱਤਾ ਹੈ। ਸੋਚੋ, ਕਿੰਨੀਆਂ ਗੱਲਾਂ ਨੇ। ਤੁਹਾਨੂੰ ਕਦੇ ਲੱਗਿਆ ਸੀ ਕਿ ਸਭ ਕੁਝ ਖਤਮ ਹੋ ਗਿਆ? ਪਰ ਅੱਜ ਅੱਜ ਤੁਸੀਂ ਇੱਥੇ ਹੋ, ਸਾਹ ਚੱਲ ਰਿਹਾ ਹੈ, ਜ਼ਿੰਦਗੀ ਅੱਗੇ ਵੱਧ ਰਹੀ ਹੈ। ਇਸ ਦਾ ਮਤਲਬ ਹਰ ਹਨੇਰਾ ਪਰਮਾਨੈਂਟ ਨਹੀਂ ਹੁੰਦਾ। ਫਿਰ ਵੀ ਅਸੀਂ ਹਰ ਛੋਟੀ ਛੋਟੀ ਗੱਲ ਨੂੰ ਦਿਲ ਨਾਲ ਕਿਉਂ ਲਗਾ ਲੈਂਦੇ ਹਾਂ? ਹਰ ਕਿਸੇ ਦੀ ਗੱਲ ਦਿਲ 'ਚ ਵਸਾ ਲੈਣੀ, ਹਰ ਕਿਸੇ ਦੀ ਕੋਈ ਆਖੀ ਗੱਲ ਆਪਣੇ ਆਪ 'ਤੇ ਲੈ ਲੈਣੀ, ਇਸ ਜ਼ਿੰਦਗੀ ਸੌਖੀ ਨਹੀਂ, ਆਪਣੇ ਆਪ ਨਾਲ ਜ਼ੁਲਮ ਹੈ। ਹਰ ਕੋਈ ਤੁਹਾਨੂੰ ਸਮਝੇ, ਇਹ ਜ਼ਰੂਰੀ ਨਹੀਂ। ਹਰ ਕੋਈ ਤੁਹਾਡੀ ਕਦਰ ਕਰੇ, ਇਹ ਵੀ ਜ਼ਰੂਰੀ ਨਹੀਂ। ਪਰ ਤੁਸੀਂ ਆਪਣੀ ਕਦਰ ਕਰੋ, ਇਹ ਸਭ ਤੋਂ ਜ਼ਰੂਰੀ ਹੈ। ਅਸੀਂ ਆਪਣੀ ਖੁਸ਼ੀ ਹਮੇਸ਼ਾ ਕਿਸ ਕਿਸੇ ਹੋਰ ਦੇ ਹੱਥਾਂ 'ਚ ਦੇ ਦਿੰਦੇ ਹਾਂ। ਅਗਰ ਉਹ ਸਾਡੇ ਨਾਲ ਖੁਸ਼ ਹੈ, ਅਸੀਂ ਠੀਕ ਹਾਂ। ਅਗਰ ਉਹ ਸਾਡੇ ਨਾਲ ਨਾਰਾਜ਼ ਹੈ, ਤਾਂ ਅਸੀਂ ਟੁੱਟ ਗਏ ਹਾਂ। ਨਹੀਂ, ਆਪਣੀ ਖੁਸ਼ੀ ਨੂੰ ਆਪਣੇ ਕਾਬੂ 'ਚ ਰੱਖੋ, ਦੂਸਰਿਆਂ ਦੇ ਕਾਬੂ 'ਚ ਨਹੀਂ। ਖੁਸ਼ੀ ਕੋਈ ਇਨਾਮ ਨਹੀਂ ਹੈ ਜੋ ਕੋਈ ਤੁਹਾਨੂੰ ਦੇਵੇ। ਖੁਸ਼ੀ ਇੱਕ ਫੈਸਲਾ ਹੈ ਜੋ ਅਸੀਂ ਆਪਣੇ ਆਪ ਕਰਦੇ ਹਾਂ। ਇਹ ਸੋਚੋ, ਤੁਹਾਡੇ ਕੋਲ ਕੀ ਕੀ ਹੈ ਜੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ। ਤੁਹਾਡੇ ਕੋਲ ਤੁਹਾਡੇ ਸਾਹ ਹਨ ਜੋ ਚੱਲਦੇ ਹਨ, ਤੁਹਾਡੇ ਕੋਲ ਸਮਾਂ ਹੈ। ਇਹ ਵੀ ਕਿਸੇ ਨਾ ਕਿਸੇ ਦੀ ਦੁਆ ਹੈ, ਅਸ਼ੀਰਵਾਦ ਹੈ। ਪਰ ਅਸੀਂ ਕੀ ਗਿਣਦੇ ਹਾਂ ਜੋ ਨਹੀਂ ਹੈ? ਜਿਸ ਦਿਨ ਅਸੀਂ ਪਰਮਾਤਮਾ ਵੱਲੋਂ ਮਿਲੀਆਂ ਨੇਮਤਾਂ ਗਿਣਨ ਲੱਗ ਪਏ, ਉਸੇ ਦਿਨ ਤੋਂ ਘਾਟ ਮਹਿਸੂਸ ਹੋਣੀ ਘੱਟ ਹੋ ਜਾਏਗੀ। ਸੋ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਕਰ ਕਰੋ। ਸ਼ੁਕਰ ਉਹ ਤਾਕਤ ਹੈ ਜੋ ਘੱਟ ਨੂੰ ਵੀ ਵੱਧ ਬਣਾ ਦਿੰਦਾ ਹੈ। ਅਸੀਂ ਹਮੇਸ਼ਾ ਤੇਜ਼ੀ ਨਾਲ ਅੱਗੇ ਅੱਗੇ ਵਧਣਾ ਚਾਹੁੰਦੇ ਹਾਂ, ਪਰ ਕਦੇ ਕਦੇ ਅੱਗੇ ਵਧਣ ਲਈ ਹੌਲੀ ਚੱਲਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਅਤੇ ਹੌਲੀ ਚੱਲ ਕੇ ਅਸੀਂ ਦੇਖ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਜੀ ਸਕਦੇ ਹਾਂ। ਤੇਜ਼ ਦੌੜਨ ਵਿੱਚ ਸਿਰਫ ਥਕਾਵਟ ਹੀ ਮਿਲਦੀ ਹੈ। ਅਤੇ ਸੌਖੀ ਜ਼ਿੰਦਗੀ ਦਾ ਮਤਲਬ ਇਹ ਨਹੀਂ ਕਿ ਹਰ ਦੌੜ 'ਚ ਸ਼ਾਮਲ ਹੋਵੋ। ਕੁਝ ਦੌੜਾਂ ਛੱਡ ਵੀ ਦੇਣੀਆਂ ਚਾਹੀਦੀਆਂ ਹਨ, ਤਾਂ ਜੋ ਸਾਨੂੰ ਸਾਹ ਆ ਸਕੇ ਅਤੇ ਅਸੀਂ ਆਪਣੀ ਜ਼ਿੰਦਗੀ ਸੌਖੀ ਕਰਕੇ ਮਾਣ ਸਕੀਏ, ਬਿਨਾਂ ਕਿਸੇ ਮੁਸ਼ਕਲਾਂ ਤੋਂ, ਬਿਨਾਂ ਕਿਸੇ ਰੁਕਾਵਟਾਂ ਤੋਂ, ਅਤੇ ਜ਼ਿੰਦਗੀ ਦਾ ਹਰ ਪਲ ਅਸੀਂ ਜੀ ਸਕੀਏ।